ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਹੋਏ ਦੇ ਵਾਕ ਅਸੀਂ ਜੇਕਰ ਸੁਣੀਏ ਤਾਂ ਪੂਰਨ ਤੌਰ ਤੇ ਪਾਣੀ ਦੇ ਉੱਤੇ ਜਾਂਦੇ ਹੋਏ ਨਜ਼ਰ ਆਉਂਦੇ ਨੇ। ਜਿਵੇਂ ਕਿ ਗਰਮੀਆਂ ਦੀ ਰੁੱਤ ਆ ਚੁੱਕੀ ਹੈ ਤਾਂ ਗਰਮੀਆਂ ਦੀ ਰੁੱਤ ਦੇ ਵਿੱਚ ਪਾਣੀ ਦੀ ਕਿੱਲਤ ਕਾਫੀ ਜਿਹੜੀ ਆ ਉਹ ਦੇਖਣ ਨੂੰ ਮਿਲਦੀ ਹੈ। ਪਰ ਜੇਕਰ Mohali ਜ਼ਿਲ੍ਹੇ ਦੀ ਗੱਲ ਕਰੀਏ ਤਾਂ Mohali ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਜਲ ਐਂਡ ਸਪਲਾਈ ਡਿਪਾਰਟਮੈਂਟ ਵੱਲੋਂ ਇੱਕ Notification ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਵੱਲੋਂ ਪਹਿਲਾਂ ਤਾਂ ਇਹ ਕਿਹਾ ਗਿਆ ਕਿ Mohali ਦੇ ਬਾਸ਼ਿੰਦਿਆਂ ਨੂੰ ਜਿਹੜਾ ਪਾਣੀ ਦੀ ਕਿੱਲਤ ਨਹੀਂ ਆਉਣ ਦਿੱਤੀ ਜਾਵੇਗੀ, ਪਰ ਉਸ ਦੇ ਲਈ ਧਿਆਨ ਰੱਖਣ ਦੀ ਲੋੜ ਹੈ। ਜੇਕਰ ਤੁਸੀਂ ਗਮਲਿਆਂ ਦੇ ਵਿੱਚ ਪਾਣੀ ਪਾਉਂਦੇ ਹੋ, ਬਗੀਚਿਆਂ ਦੇ ਵਿੱਚ ਪਾਣੀ ਲਾਉਂਦੇ ਹੋ, ਜਾਂ ਕਰ ਗੱਡੀ ਨੂੰ ਪਾਈਪ ਲਾ ਕੇ ਧੋਂਦੇ ਹੋ, ਜਾਂ ਕਰ ਟੁੱਲੂ ਪੰਪ ਦੀ ਵਰਤੋਂ ਕਰਦੇ ਹੋ, ਜਾਂ ਕਰ ਤੁਸੀਂ ਟੈਂਕੀਆਂ ਪਾਣੀ ਦੀਆਂ ਓਵਰਫਲੋ ਛੱਡਦੇ ਹੋ, ਤਾਂ ਕਿੱਲਤ ਜ਼ਰੂਰ ਆਉਂਦੀ ਹੋਈ ਨਜ਼ਰ ਆ ਸਕਦੀ ਹੈ। ਪਰ ਕਿਤੇ ਨਾ ਕਿਤੇ ਜੇਕਰ ਸ਼ਹਿਰ ਵਾਸੀ ਦੀ ਗੱਲ ਕਰੀਏ ਤਾਂ ਪੂਰਨ ਤੌਰ ਤੇ ਇਸ ਦੇ ਉੱਤੇ ਧਿਆਨ ਜ਼ਰੂਰ ਰੱਖਦੇ ਹੋਏ ਨਜ਼ਰ ਆਉਂਦੇ ਨੇ। ਪਰ Notification ਜਾਰੀ ਹੋਇਆ ਜਿਸ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਨੌਕਰ ਜਾਂ ਨੌਕਰਾਣੀ ਘਰ ਦੇ ਵਿੱਚ ਫਰਸ਼ ਦੇ ਉੱਤੇ ਪਾਣੀ ਪਾ ਕੇ ਧੋਂਦੇ ਹੋਏ ਨਜ਼ਰ ਆਉਂਦੇ ਨੇ, ਜਾਂ ਕਰ ਪਾਈਪ ਨਾਲ ਗੱਡੀ ਧੋਂਦਾ ਹੋਇਆ ਨੌਕਰ ਨਜ਼ਰ ਆਉਂਦਾ, ਤਾਂ ਜ਼ਰੂਰ ਮਕਾਨ ਮਾਲਿਕ ਦੇ ਉੱਤੇ ਕਿਤੇ ਨਾ ਕਿਤੇ ਜੁਰਮਾਨਾ ਜਿਹੜਾ ਉਹ ਮੋਟਾ ਪੈ ਸਕਦਾ, ਜਿਸ ਦੇ ਵਿੱਚ ਹਜ਼ਾਰ ਰੁਪਏ ਚਲਾਨ ਜਿਹੜਾ ਉਹ ਪਹਿਲੀ ਵਾਰ ਹੁੰਦਾ ਹੋਇਆ ਨਜ਼ਰ ਆਏਗਾ ਤੇ ਦੂਸਰੀ ਵਾਰ ਉਸੀ ਚਲਾਨ ਜੇਕਰ ਉਸੀ ਵਿਅਕਤੀ ਦੇ ਉੱਤੇ ਫੜਿਆ ਜਾਂਦਾ ਤਾਂ ਦੋ ਹਜ਼ਾਰ ਦਾ ਹੋਏਗਾ। ਜੇਕਰ ਉਹੀ ਵਿਅਕਤੀ ਤੀਜੀ ਵਾਰ ਵੀ ਨਹੀਂ ਮੰਨਦਾ, ਪਾਣੀ ਉਸੀ ਤਰ੍ਹਾਂ ਵਰ- ਦੁਰਵਰਤੋਂ ਕਰਦਾ ਹੋਇਆ ਨਜ਼ਰ ਆਉਂਦਾ, ਤਾਂ ਪੰਜ ਹਜ਼ਾਰ ਦਾ ਜੁਰਮਾਨਾ ਜਿਹੜਾ ਉਸ ਵਿਅਕਤੀ ਦੇ ਉੱਤੇ ਹੁੰਦਾ ਹੋਇਆ ਨਜ਼ਰ ਆਵੇਗਾ। ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ Mohali ਸ਼ਹਿਰ ਦੀਆਂ। ਹਾਲਾਂਕਿ Mohali ਸ਼ਹਿਰ ਦੇ ਵਿੱਚ ਕਾਫੀ ਪੜ੍ਹੇ ਲਿਖੇ ਲੋਕ ਰਹਿੰਦੇ ਨੇ ਤੇ ਦੁਰਵਰਤੋਂ ਜਿਹੜੀ ਆ ਪਾਣੀ ਦੇ ਵਿੱਚ ਬਹੁਤ ਘੱਟ ਹੁੰਦੀ ਹੋਈ ਨਜ਼ਰ ਆਉਂਦੀ ਹੈ। ਜਿਵੇਂ ਕਿ ਦੇਖੋ, ਪੂਰਨ ਤੌਰ ਤੇ ਸਰਟੀਫਿਕੇਟ ਜਿਹੜਾ ਇੱਕ Notification ਜਿਹੜਾ ਉਹ ਕੱਢਿਆ ਗਿਆ, ਜਿਹਦੇ ਵਿੱਚ ਲਿਖਿਆ ਗਿਆ ਕਿ ਜੇਕਰ ਤੁਸੀਂ ਘਰ ਦੇ ਵਿੱਚ ਪਾਣੀ ਦੀ ਵਰਤੋਂ ਬਗੀਚਿਆਂ ਜਾਂ ਗਮਲਿਆਂ ਦੇ ਵਿੱਚ ਕਰਦੇ ਹੋ, ਸਕੂਟਰ, ਕਾਰਾਂ, ਗੱਡੀਆਂ ਧੋਣ ਦੇ ਵਿੱਚ ਕਰਦੇ ਹੋ, ਸਿੱਧਾ ਪਾਈਪ ਲਗਾ ਕੇ ਫਰਸ਼ ਸੜਕਾਂ ਤੇ ਉੱਤੇ ਪਾਣੀ ਦੀ ਵਰਤੋਂ ਕਰਦੇ ਹੋ, ਟੁੱਲੂ ਪੰਪ ਸਿੱਧਾ ਪਾਈਪ ਲਾ ਕੇ ਨਹਾ ਰਹੇ ਹੋ, ਜਾਂ ਕਰ ਕਿਸੇ ਜਗ੍ਹਾ ਤੇ ਟੁੱਟੂ ਪੰਪ ਦਾ ਸਿੱਧਾ ਪਾਈਪ ਲਗਾ ਕੇ ਵਰਤੋਂ ਪਾਣੀ ਦੀ ਕਰ ਰਹੇ ਹੋ ਜਿੱਥੇ ਕਿ ਉਹ ਫਜ਼ੂਲ ਵਰਤੋਂ ਹੈ, ਜਾਂ ਕਰ ਘਰ ਦੀ ਛੱਤ ਦੇ ਉੱਪਰ ਰੱਖੀ ਟੈਂਕੀ ਦੀ ਗੱਲ ਕਰੀਏ ਤਾਂ ਓਵਰਫਲੋ ਹੋ ਰਹੀ ਹੈ, ਉਹਦੇ ਉੱਤੇ ਪੂਰਨ ਤੌਰ ਤੇ ਅਲਾਰਮ ਜਿਹੜਾ ਉਹ ਲੱਗਿਆ ਹੋਣਾ ਚਾਹੀਦਾ। ਜੇਕਰ ਤੁਹਾਡੀ ਟੈਂਕੀ ਭਰਦੀ ਹੈ ਪਾਣੀ ਨਾਲ ਤਾਂ ਉਸ ਨੂੰ ਬੰਦ ਕੀਤਾ ਜਾਵੇ। ਤੇ ਕੂਲਰ ਨੂੰ ਜਿਵੇਂ ਕਿ ਕਈ ਜਗ੍ਹਾ ਦੇਖਿਆ ਜਾਂਦਾ ਤਾਂ ਸਿੱਧਾ ਪਾਈਪ ਜਿਹੜਾ ਉਹ ਕੂਲਰ ਨੂੰ ਲਾਇਆ ਹੁੰਦਾ ਕੀ ਕਰ ਜਿਸ ਕਰ ਕੂਲਰ ਦੇ ਵਿੱਚ ਪਾਣੀ ਖਤਮ ਨਾ ਹੋਵੇ ਤੇ ਠੰਡੀ ਹਵਾ ਜਿਹੜੀ ਹੈ ਉਹ ਘਰ ਦੇ ਅੰਦਰ ਆਉਂਦੀ ਹੋਈ ਨਜ਼ਰ ਆਵੇ। ਤੇ ਪੂਰਨ ਤੌਰ ਤੇ ਅਗਰ ਕਿਰਾਏਦਾਰ ਦੀ ਗੱਲ ਕਰੀਏ ਜਾਂ ਕਰ ਨੌਕਰ ਨੌਕਰਾਣੀ ਦੀ ਗੱਲ ਕਰੀਏ, ਜੇ ਉਹ ਇਸ ਤਰ੍ਹਾਂ ਦੀ ਵਰਤੋਂ ਕਰਦੇ ਨੇ, ਦੁਰਵਰਤੋਂ ਪਾਣੀ ਦੀ ਕਰਦੇ ਨੇ, ਤਾਂ ਉਹਨਾਂ ਦੇ ਮਕਾਨ ਮਾਲਿਕ ਦੇ ਉੱਤੇ ਮੋਟਾ ਜਿਹੜਾ ਉਹ ਜੁਰਮਾਨਾ ਹੁੰਦਾ ਹੋਇਆ ਨਜ਼ਰ ਆਏਗਾ। ਲਗਾਤਾਰ ਇਹ ਮਹੀਨੇ ਦਾ ਜਿਹੜਾ Notification ਨਿਕਲਿਆ, ਇਹ ਗਰਮੀਆਂ ਗਰਮੀਆਂ ਪੂਰਨ ਤੌਰ ਤੇ ਰਹਿੰਦਾ ਹੋਇਆ ਨਜ਼ਰ ਆਏਗਾ। ਹਾਲਾਂਕਿ ਪੂਰਨ ਤੌਰ ਤੇ ਜਿਹੜੇ ਹੈ ਟੀਮਾਂ ਜਿਹੜੀਆਂ ਨੇ ਉਹ ਘੁੰਮਦੀਆਂ ਹੋਈਆਂ ਨਜ਼ਰ ਆ ਰਹੀਆਂ ਸ਼ਹਿਰਾਂ ਦੇ ਵਿੱਚ ਕਿ ਇਹ ਜੀ ਪਾਣੀ ਦੀ ਦੁਰਵਰਤੋਂ ਹੋ ਰਹੀ ਹੈ ਜਾਂ ਨਹੀਂ। ਜੇਕਰ ਹੋ ਰਹੀ ਹੈ ਤਾਂ ਪੂਰਨ ਤੌਰ ਤੇ ਉਹਨਾਂ ਦਾ ਚਲਾਨ ਜਿਹੜਾ ਉਹ ਟੀਮਾਂ ਜਿਹੜੀਆਂ ਨੇ ਉਹ ਕੱਟਦੀਆਂ ਹੋਈਆਂ ਨਜ਼ਰ ਆਉਣਗੀਆਂ। Mohali ਤੋਂ ਵੀਡੀਓ ਜਰਨਲਿਸਟ ਗੁਰਪ੍ਰੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.